ਸ਼ਹੀਦੀ ਦਿਹਾੜੇ ਚੱਲ ਰਹੇ ਆ ਅੱਜ ਦੇ ਟਾਈਮ ਦੇ ਵਿੱਚ, ਤੇ ਸਮੂਹ ਸੰਗਤਾਂ ਵੱਲੋਂ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਲੈ ਕੇ ਚਾਹ ਦੇ ਦੁੱਧ ਦੇ ਲੰਗਰ ਜਾਂ ਹੋਰ ਆਯੋਜਨ ਕੀਤੇ ਜਾਂਦੇ ਆ।
ਦੇਖੋ, ਸਰਬੰਸ ਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਦੇ ਪੂਰੇ ਵਿਸ਼ਵ ਦੇ ਵਿੱਚ ਦਿਹਾੜੇ ਮਨਾਏ ਜਾ ਰਹੇ ਆ। ਇਹ ਉਹ ਬਹੁ- ਇਤਿਹਾਸਕ ਕੁਰਬਾਨੀ ਸੀ ਉਹਨਾਂ ਸਾਹਿਬਜ਼ਾਦਿਆਂ ਦੀ, ਜਿਨ੍ਹਾਂ ਨੇ ਆਪਣੀ ਧਰਤੀ ਤੋਂ, ਹਿੰਦੁਸਤਾਨ ਦੀ ਧਰਤੀ ਤੋਂ ਜ਼ੁਲਮ ਦਾ ਖਾਤਮਾ ਕੀਤਾ ਔਰ ਆਪਣੀ ਜ਼ੁਲਮ ਨੂੰ ਕਰਨ ਵਾਲੇ ਨੂੰ ਇਹ ਗੱਲ ਦਾ ਅਹਿਸਾਸ ਕਰਾਤਾ ਕਿ ਹਮੇਸ਼ਾ ਪਾਪ ਦੀ ਜਿਹੜੀ ਹਾਰ ਹੁੰਦੀ ਆ। ਅੱਜ ਉਹਨਾਂ ਮਹਾਰਾਜ ਦੀ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਪੂਰੇ ਵਿਸ਼ਵ ਭਰ ਦੇ ਵਿੱਚ ਦੁਨੀਆ ਮਨਾ ਰਹੀ ਆ ਔਰ ਰਹਿੰਦੀ ਦੁਨੀਆ ਤੱਕ ਇਹ ਕੁਰਬਾਨੀ ਜਿਹੜੀ ਆ ਇਤਿਹਾਸਕ ਰਹਿਣੀ ਆ, ਔਰ ਇਹੋ ਜਿਹੀ ਕੁਰਬਾਨੀ ਨਾ ਕਦੇ ਪਹਿਲਾਂ ਹੋਈ ਆ ਨਾ ਹੋਣੀ।
ਮਾਨ ਸਰਕਾਰ ਵੱਲੋਂ ਕਿਵੇਂ ਦੇਖਦੇ ਆ ਇਹਨੂੰ, ਅਹ ਜਿਸ ਤਰ੍ਹਾਂ ਕਿ ਸਰਹੰਦ ਫਤਿਹਗੜ੍ਹ ਸਾਹਿਬ ਆ, ਪਰਿਵਾਰ ਨੇ, ਨੌਜਵਾਨ ਨੇ ਕਿਤੇ ਕਿਤੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ, ਨਿਕਲ ਕੇ ਇਹਨਾਂ ਦੀ ਕੁਰਬਾਨੀ ਨੂੰ ਦੇਖ ਕੇ ਇਤਿਹਾਸ ਦੇ ਪੰਨੇ ਜਿਹੜੇ ਫਰੋਲੇ ਜਾਣ ਤਾਂ ਉੱਥੇ ਪਹੁੰਚਿਆ ਜਾਵੇ।
ਦੇਖੋ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਸਾਡੇ ਪੰਜਾਬ ਨੂੰ ਕਈ ਵਾਰ ਇਹੋ ਜਿਹੀਆਂ ਮਾੜੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ। ਪੰਜਾਬ ਇੱਕ ਤਾਕਤਵਰ ਸਟੇਟ ਆ। ਪੰਜਾਬ ਦੇ ਲੋਕਾਂ ਦੀ, ਪੰਜਾਬੀਆਂ ਦੀ ਜਿਹੜੀ ਕੁਰਬਾਨੀ ਆ, ਉਹ ਅੱਜ ਤੱਕ ਇਤਿਹਾਸ ਦੇ ਵਿੱਚ ਲੋਕ ਯਾਦ ਰੱਖਦੇ ਆ ਔਰ ਯਾਦ ਰੱਖੂਗੇ। ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸਰਦਾਰ ਭਗਵੰਤ ਸਿੰਘ ਮਾਨ ਦਾ ਪਹਿਲੇ ਦਿਨ ਤੋਂ ਤਿੰਨ ਕਰੋੜ ਲੋਕਾਂ ਨਾਲ ਵਾਅਦਾ ਵਾ ਵੀ ਪੰਜਾਬ ਦੀ ਜਿਹੜੀ ਜਵਾਨੀ, ਗੱਭਰੂ ਪੰਜਾਬ ਦੇ ਦੂਰੋਂ ਪਹਿਚਾਣੇ ਜਾਂਦੇ ਸੀ, ਉਹਨਾਂ ਲਈ ਚੌਵੀ ਘੰਟੇ ਕੰਮ ਕਰ ਰਹੇ ਆ ਸਰਦਾਰ ਭਗਵੰਤ ਸਿੰਘ ਮਾਨ।
ਕਿਵੇਂ ਦੇਖਦੇ ਹੋ ਜਿਹੜੀ ਸੈਂਟਰ ਦੀ ਸਰਕਾਰ ਆ, ਛੱਬੀ ਜਨਵਰੀ ਨੂੰ ਪੰਜਾਬ ਦੀ ਝਾਕੀ ਜਿਹੜੀ ਆ ਉਹ ਰੋਕੀ ਗਈ ਆ, ਜਾਂ ਵਿੱਚੋਂ ਪਹਿਲੇ ਵੀ ਬਹੁਤ ਸਾਰੀ ਇੱਦਾਂ ਦੇ ਕਈ ਵਾਰ ਇਹਨਾਂ ਵੱਲੋਂ ਕੀਤਾ ਗਿਆ?
ਦੇਖੋ, ਗੱਲ ਸੁਣ ਲਓ, ਇਹ ਕੇਂਦਰ ਸਰਕਾਰ ਨੂੰ ਭਗਵੰਤ ਮਾਨ ਦਾ ਖੌਫੀਆ ਖਾ ਗਿਆ। ਇਹਨੂੰ ਦੋ ਸਾਲ ਹੋ ਗਏ ਆ, ਦੂਜੀ ਵਾਰ ਆ। ਪਹਿਲਾਂ ਕਿਹੜਾ ਸਰਕਾਰਾਂ ਨਹੀਂ ਰਹੀਆਂ? ਪੰਜਾਬ ਦੀ ਅਗਰ ਕੁਰਬਾਨੀ ਨੂੰ ਜਾਂ ਪੰਜਾਬ ਨੂੰ ਅਣਦੇਖਿਆ ਜਿਹੜੀਆਂ ਸਰਕਾਰਾਂ ਨੇ ਕੀਤਾ, ਉਹ ਕੁਰਸੀਆਂ ਤੇ ਰਾਜ ਨਹੀਂ ਕਰ ਸਕੀਆਂ। ਪੰਜਾਬੀ ਜਿੱਦਣੇ ਆਪਣੀ ਆਵਾਜ਼ ਨੂੰ ਲੈ ਕੇ ਉੱਠ ਖੜੂਗੇ, ਉਦਣੇ ਕੇਂਦਰ ਦੀ ਸਰਕਾਰ ਮੋਦੀ ਨੂੰ ਜਵਾਬ ਦੇਣਾ ਔਖਾ ਹੋ ਜਾਊਗਾ। ਇਹ ਸ਼ਾਇਦ ਇਹ ਸੋਚਦਾ ਵੀ ਹੋਰ ਸਟੇਟਾਂ ਨਾਲ ਜਿਵੇਂ ਮੈਂ ਧੱਕਾ ਕਰੀ ਤੁਰੀ ਉਹਨਾਂ, ਏਦਾਂ ਹੀ ਪੰਜਾਬ ਨਾਲ ਧੱਕਾ ਕਰ ਲੂੰਗਾ। ਪੰਜਾਬ ਦੀ ਕੁਰਬਾਨੀ ਨੂੰ ਭੁਲਾਉਣ ਵਾਲੇ ਆਪ ਹੀ ਮਿਟ ਗਏ, ਪੰਜਾਬ ਦੀ ਕੁਰਬਾਨੀ ਨੂੰ ਕੋਈ ਪਿੱਛੇ ਨਹੀਂ ਸੁੱਟ ਸਕਦਾ।
ਮਾਨ ਸਰਕਾਰ ਵੱਲੋਂ ਇੱਕ ਨੰਬਰ ਜਾਰੀ ਕੀਤਾ ਗਿਆ ਦਸ ਛਿਹੱਤਰ ਨੂੰ ਲੈ ਕੇ, ਕਿਵੇਂ ਉਹਦੀ ਸੁਵਿਧਾ ਜਿਹੜੀ ਹਲਕਾ ਸੈਂਟਰ ਦੇ ਵਿੱਚ ਮਿਲਣ ਜਾ ਰਹੀ ਹੈ ਲੋਕਾਂ ਨੂੰ?
ਦੇਖੋ, ਲੋਕ ਮੈਨੂੰ ਬਹੁਤ ਜਦੋਂ ਆ ਕੇ ਦੱਸਦੇ ਆ, ਸਾਨੂੰ ਮਾਣ ਹੁੰਦਾ ਸਾਡੇ ਮੁੱਖ ਮੰਤਰੀ ਦੇ ਔਰ ਸਾਡੀ ਪਾਰਟੀ ਦੇ ਲੋਕਾਂ ਦੇ ਵੀ। ਜਦੋਂ ਪਹਿਲਾਂ ਵੀ ਸਰਕਾਰਾਂ ਰਹੀਆਂ, ਕਿਹਨੇ ਆ ਕਿਸੇ ਦੀ ਘਰ ਤੱਕ ਜ਼ਰੂਰਤ ਪੂਰੀ ਕੀਤੀ ਆ? ਇਹ ਪਹਿਲੀ ਸਰਕਾਰ ਆ। ਮੈਨੂੰ ਮੈਂ ਇਸ ਸਰਕਾਰ ਦਾ ਮੈਂਬਰ ਆ, ਹਲਕਾ ਸੈਂਟਰ ਦਾ ਸੇਵਾਦਾਰ ਆ। ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਲੋਕ ਜਦੋਂ ਆ ਕੇ, ਮੇਰੇ ਬਜ਼ੁਰਗ ਜਾਂ ਮੇਰੀਆਂ ਮਾਵਾਂ ਜਾਂ ਭੈਣਾਂ ਦੱਸਦੀਆਂ ਨੇ ਕਿ ਸਾਡੇ ਘਰ 'ਚ ਸਾਡੀ ਜ਼ਰੂਰਤ ਜਿਹੜੀ ਆ ਪੂਰੀ ਹੋ ਗਈ। ਇਸ ਕਰਕੇ ਮਾਣ ਮਹਿਸੂਸ ਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਤੇ।
ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ ਤੇ ਆਪਣੀ ਹਲਕਾ ਸੈਂਟਰ ਦੀ ਸਮੁੱਚੀ ਟੀਮ ਜਿਹੜੀ ਲਗਾਤਾਰ ਗਰਾਊਂਡ ਲੈਵਲ ਤੇ ਮਿਹਨਤ ਕਰ ਰਹੀ ਹੈ?
ਦੇਖੋ, ਇੱਕੋ ਹੀ ਸੰਦੇਸ਼ ਆ, ਅੱਜ ਛੋਟੇ ਸਾਹਿਬਜ਼ਾਦਿਆਂ ਦੇ ਦਿਹਾੜੇ ਚੱਲ ਰਹੇ ਆ। ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕਿਸਾਨ, ਮਜ਼ਦੂਰ, ਇੰਡਸਟਰੀਅਲ, ਸਾਰੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ। ਪੰਜਾਬ ਨੇ ਬਹੁਤ ਵਾਰ ਮਾਰਾਂ ਝੱਲੀਆਂ ਨੇ, ਪੰਜਾਬ ਨੇ ਬਹੁਤ ਮਾਰਾਂ ਖਾਧੀਆਂ ਨੇ। ਹੁਣ ਇਹ ਜਿਹੜੀ ਸਰਕਾਰ ਆ, ਤੁਹਾਡੀ ਸੇਵਾ ਦੇ ਵਿੱਚ ਬਾਨਵੇਂ ਮੈਂਬਰ ਤੁਸੀਂ ਭਰੋਸਾ ਰੱਖ ਕੇ ਬਣਾ ਕੇ ਵਿਧਾਨ ਸਭਾ 'ਚ ਭੇਜੇ ਆ, ਤੁਹਾਡੇ ਸੇਵਾਦਾਰ ਬਣ ਕੇ ਕੰਮ ਕਰਨਾ ਤਿੰਨ ਕਰੋੜ ਲੋਕਾਂ ਦੇ, ਔਰ ਤੁਸੀਂ ਸਾਡੇ ਨਾਲ ਸਹਿਯੋਗ ਦਿਓ ਤਾਂ ਕਿ ਪੰਜਾਬ ਨੂੰ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦਾ ਜੋ ਨੁਕਸਾਨ ਕੀਤਾ, ਉਹਦੀ ਭਰਪਾਈ ਕਰੀਏ ਔਰ ਪੰਜਾਬ ਨੂੰ ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ ਬਣਾਈਏ, ਗੁਰੂਆਂ ਪੀਰਾਂ ਦੀ ਧਰਤੀ ਆ। ਔਰ ਮਹਾਰਾਜ ਅੱਗੇ ਇਹੀ ਅਰਦਾਸ ਕਰਦਾ ਔਰ ਆਪਣੇ ਹਲਕੇ ਸੈਂਟਰ ਦੇ ਲੋਕਾਂ ਨੂੰ ਵੀ ਕਹਿਣਾ ਕਿ ਦਾਸ ਤੁਹਾਡਾ ਬਣਾਇਆ ਹੋਇਆ ਸੇਵਾਦਾਰ ਤੁਹਾਡੀ ਸੇਵਾ ਕਰੂਗਾ।